ਉਹ ਥਾਂ ਤੇ ਮਰਡਰ ਹੋਇਆ ਹੈਗਾ ਜੀ, ਦੋ ਫਾਇਰ ਮਾਰੇ ਆ ਤੇ ਇੱਥੇ ਮੋਟਰਸਾਈਕਲ ਖੜਾ ਸੀਗਾ ਜੀ, ਬਲੈਕ ਰੰਗ ਦਾ, ਸਿਟੀ 100 ਸੀਗਾ ਜੀ।
ਹਾਂਜੀ। ਹਾਂ ਜੀ।
ਹਾਂਜੀ।
ਤੇ ਤੁਸੀਂ ਇੱਥੇ ਕੋਲੇ ਖੜੇ ਸੀ ਉਦੋਂ?
ਹਾਂਜੀ, ਅਸੀਂ ਇੱਥੇ ਹੀ ਖੜੇ ਸੀ ਦੁਕਾਨ ਤੇ ਹੀ।
ਵੀਰੇ, ਮੈਂ ਐਸਏ ਮਧੂਬਾਲਾ ਬੋਲਦੀ ਆ ਤੇ ਮੇਰੇ ਬ੍ਰਦਰ ਇਨ ਲਾ ਨੂੰ ਗੋਲੀਆਂ ਮਾਰ ਗਏ ਆ ਕੋਲ ਇੱਥੇ।
ਉੱਥੇ ਕੈਮਰੇ ਲੱਗੇ ਆ, ਜਿੱਥੇ ਹੋਇਆ ਨਾ ਉੱਥੇ ਕੈਮਰੇ ਲੱਗੇ ਆ।
ਤੂੰ ਵੀ ਨਿੱਕਾ ਬੱਚਾ ਆ, ਤੇਰੇ ਵੀ ਆਹ ਤਾਂ ਘਰੇ ਸਾਨੂੰ ਤਾਂ ਘਰੇ ਦੱਸਿਆ ਲੋਕਾਂ ਨੇ ਆਣ ਕੇ ਵੀ ਗੋਲੀ ਮਾਰ ਗਏ ਆ।
ਠੀਕ ਹੈ, ਕੋਈ ਨਹੀਂ ਕਰਕੇ।
ਹਾਂਜੀ, ਮੈਂ ਇੱਥੇ ਜੌਬ ਕਰਦੀ ਆ ਜੀ, ਏਐਸਆਈ ਮਧੂਬਾਲਾ ਆ ਮੈਂ। ਇੱਥੇ ਪੁਲਿਸ ਲਾ ਤਾਇਆ ਜੀ ਨੂੰ ਗੋਲੀ ਮਾਰ ਗਏ, ਤਾਇਆ ਦੀ ਡੈਥ ਹੋ ਗਈ।
ਉਹ ਥਾਂ ਤੇ ਮਰਡਰ ਹੋਇਆ ਹੈਗਾ ਜੀ, ਦੋ ਫਾਇਰ ਮਾਰੇ ਆ ਤੇ ਇੱਥੇ ਮੋਟਰਸਾਈਕਲ ਖੜਾ ਸੀਗਾ ਜੀ, ਬਲੈਕ ਰੰਗ ਦਾ, ਸਿਟੀ 100 ਸੀਗਾ ਜੀ।
ਹਾਂਜੀ। ਹਾਂ ਜੀ।
ਹਾਂਜੀ।
ਤੇ ਤੁਸੀਂ ਇੱਥੇ ਕੋਲੇ ਖੜੇ ਸੀ ਉਦੋਂ?
ਤੇ ਹਾਂਜੀ, ਅਸੀਂ ਇੱਥੇ ਹੀ ਖੜੇ ਸੀ ਦੁਕਾਨ ਤੇ ਹੀ।
ਹਾਂ, ਜਿਹਦੇ ਫਾਇਰ ਮਾਰਿਆ ਉਹ ਕਿੰਨੀ ਕਿੰਨੀ ਕੁ ਉਮਰ ਹੈਗੀ ਬੰਦੇ ਦੀ?
ਉਮਰ ਵੀਰੇ ਯੰਗ ਏਜ ਦੇ ਹੀ ਹੈਗਾ, 5 ਫੁੱਟ 7-8 ਇੰਚ।
ਕੀ ਕੰਮ ਕੀ ਕਰਦੇ ਹੈਗੇ ਜਿਹੜੇ ਜਿਨ੍ਹਾਂ ਦੇ ਫਾਇਰਿੰਗ ਗੋਲੀ ਲੱਗੀ ਹੈ?
ਕੌਣ ਜੀ? ਐ ਨਹੀਂ ਪਤਾ ਵੀਰੇ ਯਾਰ ਕੰਮ ਕੀ ਕਰਦੇ ਨੇ, ਆਪਾਂ ਨੂੰ ਉਹਦਾ ਨਹੀਂ ਪਤਾ। ਬਜ਼ੁਰਗ ਜੇ ਸੀਗੇ ਉੱਥੇ, ਉਹਨਾਂ ਦੇ ਫਾਇਰ ਮਾਰ ਕੇ ਉਹ ਤੇ ਇੱਧਰ ਨੂੰ ਸਿਟੀ 100 ਮੋਟਰਸਾਈਕਲ ਸੀਗਾ।
ਤੁਸੀਂ ਮੌਕੇ ਤੇ ਹੈਗੇ ਸੀ?
ਅਸੀਂ ਇੱਥੇ ਹੀ ਖੜੇ ਸੀ ਵੀਰੇ।
ਅੱਛਾ, ਵੈਪਨ ਕਿਹੜਾ ਸੀਗਾ ਉਹਨਾਂ ਕੋਲੇ, ਪਤਾ ਕੁਛ?
12 ਬੋਰ ਗੰਨ ਸੀਗੀ, ਸਿਟੀ 100 ਬਲੈਕ ਰੰਗ ਦਾ।
ਮੋਟਰਸਾਈਕਲ ਕਿਹੜਾ ਸੀਗਾ? ਸਿਟੀ ਕਿੱਧਰ ਨੂੰ ਗਏ ਨੇ?
ਉਹ ਇੱਧਰ ਨੂੰ ਗਏ ਲਾਲ ਸਿੰਘ ਬਸਤੀ ਗਏ।
ਉਮਰ ਕਿੰਨੀ ਕੀ ਲੱਗਦੀ ਆ ਉਹ ਜਿਹੜੇ ਵਿਅਕਤੀ ਹੈ?
ਉਮਰ ਹੋਊਗੀ ਜੀ ਬਸ ਤਕਰੀਬਨ 22-23 ਸਾਲਾਂ ਦੀ।
ਨਹੀਂ, ਉਹ ਪਹਿਲਾਂ ਤੋਂ ਖੜੇ ਸੀ ਕਿ ਅਚਾਨਕ ਹੀ ਆਏ ਇੱਕੋ ਦਮ?
ਨਹੀਂ, ਐ ਨਹੀਂ ਪਤਾ ਵੀਰੇ ਸਾਨੂੰ ਤਾਂ ਜੀ, ਰੱਬ ਵੀ ਜਦੋਂ ਫਾਇਰ ਹੋਇਆ ਉਹਦੀ ਆਵਾਜ਼ ਸੁਣੀ ਹੈ ਜੀ ਬਸ।
ਤੇ ਪੁਲਿਸ ਹੈ ਨਹੀਂ ਸੀ ਇੱਥੇ? ਪੁਲਿਸ ਹੈ ਨਹੀਂ ਸੀ ਤੇ ਪੁਲਿਸ ਕੋਈ ਨਾਕਾ ਨੁਕਾ
ਨਹੀਂ, ਉਦੋਂ ਪੁਲਿਸ ਹੈ ਨਹੀਂ ਸੀਗੀ ਉਰੇ ਜੀ ਕੋਈ।
ਪੁਲਿਸ ਹੈ ਨਹੀਂ ਸੀ?
ਉਦੋਂ ਬਾਅਦ ਇੱਧਰੋਂ ਆਪਣੀ ਗੱਡੀ ਆਈ ਹੈ, ਪੈਟਰੋਲਿੰਗ ਵਾਲੀ ਗੱਡੀ ਆਈ ਜੀ।
ਹਾਂ ਹਾਂ, ਨਹੀਂ ਤਾਂ ਪੁਲਿਸ ਦੇ ਇੱਥੇ ਬੂਥ ਬਣਿਆ, ਇੱਥੇ ਪੁਲਿਸ 24 ਘੰਟੇ ਹੁੰਦੇ, ਤੇ ਕੋਈ ਪੁਲਿਸ ਨਹੀਂ ਸੀ ਇੱਥੇ?
ਹਾਂਜੀ। ਨਹੀਂ, ਉਹ ਬਾਅਦ ਨਾਲ ਦੀ ਨਾਲ ਜਦੋਂ ਫਾਇਰਿੰਗ ਹੋ ਗਈ ਉਦੋਂ ਨਾਲ ਦੀ ਨਾਲ ਆ ਗਈ ਜੀ ਪੁਲਿਸ।
ਅੱਛਾ ਵੀਰੇ, ਕਿੰਨੇ ਜਣੇ ਸੀਗੇ ਮਾਰਨ ਵਾਲਾ, ਫਾਇਰਿੰਗ ਕਰਨ ਵਾਲਾ?
ਹਾਂਜੀ। ਕੌਣ ਜੀ? ਉਹ ਇਕੱਲੇ ਸੀ ਬਾਈ।
ਇਕੱਲਾ ਹੀ ਸੀ।
ਹਾਂਜੀ।
ਮੇਰਾ ਨਾਮ ਜਸ਼ਪਾਲ ਹੈ ਜੀ।
ਹਾਂ, ਕੀ ਗੱਲ ਕੀ ਹੋਈ ਹੈ?
ਗੱਲ ਤਾਂ ਮੈਂ ਤਾਂ ਸ਼ੌਪ ਤੇ ਬੈਠਾ ਸੀਗਾ ਜੀ, ਉਹ ਅੰਕਲ ਜੀ ਮੇਰੇ ਤੋਂ ਦੁੱਧ ਲੈ ਕੇ ਆਉਂਦੇ ਹੁੰਦੇ ਆ, ਮਤਲਬ ਉਧਰੋਂ ਹਜੇ ਆ ਹੀ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਜਿਵੇਂ ਫਾਇਰ ਮਾਰ ਕੇ, ਮੈਨੂੰ ਤਾਂ ਐਂ ਲੱਗਿਆ ਵੀ ਕਿਤੇ ਧੱਕਾ, ਮਤਲਬ ਕੋਈ ਟਾਇਰ ਟੂਰ ਫਟ ਗਿਆ ਹੋਊਗਾ।
ਹਾਂ ਹਾਂ, ਕੌਣ ਕਿੱਥੋਂ ਆਉਂਦੇ ਅੰਕਲ ਤੁਹਾਡੇ ਕੋਲ?
ਆਪਣੇ ਇੱਥੇ ਹੀ ਰਹਿੰਦੇ ਜੀ, ਫੀਲਡ ਰੋਡ ਤੇ 2 ਨੰਬਰ ਗਲੀ।
ਹਾਂ, ਕੀ ਕੰਮ ਕੀ ਕਰਦੇ ਪਤਾ ਕੁਛ?
ਉਹ ਰਿਟਾਇਰ ਹੋਏ ਹੋਏ ਆ ਜੀ, ਇਹ ਤਾਂ ਇੰਸਪੈਕਟਰ ਰਿਟਾਇਰ ਹੋਏ ਹੋਏ ਨੇ, ਮੁਲਾਜ਼ਮ, ਪੁਲਿਸ ਮੁਲਾਜ਼ਮ ਹੀ ਹੈ।
ਕਿਹੜੇ? ਅੱਛਾ, ਕੀ ਪਤਾ ਲੱਗਿਆ ਕੌਣ ਮਾਰ ਕੇ ਗਿਆ ਗੋਲੀ ਜੀ?
ਨਹੀਂ, ਉਹਨਾਂ ਦਾ ਫੇਸ ਲਪੇਟਿਆ ਹੋਇਆ ਸੀ ਜੀ।
ਇਕੱਲੇ ਉਹਨਾਂ ਦੇ ਹੀ ਵੱਜੀ ਹੈ?
ਹਾਂਜੀ, ਇਕੱਲੇ ਉਹਨਾਂ ਪਿੱਛੇ ਢੂਈ ਤੇ ਵੱਜੀ ਹੈ।
ਕਿੱਥੇ ਵੱਜੀ ਹੈ ਪਤਾ ਹੈ? ਟੂਈ ਤੇ ਵੱਜੀ ਹੈ। ਤੇ ਮੌਕੇ ਤੇ ਕੌਣ ਲੈ ਕੇ, ਕੌਣ ਕਿੱਥੇ ਲੈ ਕੇ ਗਿਆ?
ਦੋ ਫਾਇਰ ਹੋਏ।
ਉਹਨਾਂ ਦਾ ਬੇਟਾ ਆਇਆ ਸੀਗਾ ਜੀ, ਉਹਨਾਂ ਦੀ ਇੱਕ ਜਿਹੜੀ ਉਹ ਮੈਡਮ ਆ, ਉਹ ਵੀ ਮਤਲਬ ASI ਹੈ, ਉਹ ਮਧੂ ਨਾਮ ਆ ਮੇਰੇ ਖਿਆਲ ਉਹਨਾਂ ਦਾ।
ਅੱਛਾ, ਹਾਂ। ਤੇ ਗੋਲੀ ਜਦੋਂ ਮਾਰਨ ਵਿਅਕਤੀ ਮਾਰ ਕੇ ਗਿਆ, ਕਾਸ ਤੇ ਆਏ ਸੀਗੇ, ਕੁਝ ਪਤਾ ਲੱਗਿਆ?
ਉਹ ਮੋਟਰਸਾਈਕਲ ਤੇ ਸੀਗੇ ਜੀ, ਇੱਕ ਹੀ ਸੀਗਾ ਜੀ, ਇੱਕ ਵਿਅਕਤੀ।
ਕਿੰਨੇ ਵਿਅਕਤੀ ਸੀਗੇ? ਹੈ, ਇੱਕੋ ਹੀ ਵਿਅਕਤੀ ਸੀਗਾ। ਹੁਣ ਪਤਾ ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਉਹ ਆ ਗਏ ਸੀਗੇ।
ਹੂੰ, ਠੀਕ।
ਬਾਕੀ ਉਹਨਾਂ ਦਾ ਪਿੱਛਾ ਵੀ ਕੀਤਾ ਉਹਨਾਂ ਨੇ, ਮੁਲਾਜ਼ਮਾਂ ਨੇ।
ਹੂੰ।
ਮੁਲਾਜ਼ਮ ਕਿਹੜੇ ਸੀ, ਪੀਸੀਆਰ ਵਾਲੇ?
ਹਾਂਜੀ।
ਅੱਛਾ।
ਹਾਂ, ਮੈਂ ਬੱਚੇ ਨੂੰ ਭੇਜਿਆ ਸੀਗਾ, ਮੈਂ ਕਿਹਾ ਵੀ ਤੂੰ ਫਟਾਫਟ ਉਹਨਾਂ ਨੂੰ ਕਹਿ ਕੇ ਆ।
ਵੈਪਨ ਸੀ ਉਹਨਾਂ ਕੋਲੇ, ਬੰਦੂਕ ਸੀਗੀ?
ਦੁਨਾਲੀ ਸੀਗੀ ਜੀ।
ਦੁਨਾਲੀ, ਦੁਨਾਲੀ। ਕਿੰਨੇ ਕਿੰਨੇ ਫਾਇਰ ਹੋਏ ਆ?
ਤੇ ਉਹ ਗਏ
ਦੋ ਹੋਏ ਜੀ।
ਦੋ ਹੋਏ ਆ।
ਗਏ ਕਿੱਧਰ ਨੂੰ ਆ ਉਹ? ਗਏ ਕਿੱਧਰ ਨੂੰ?
ਇੱਧਰ ਬੀੜ ਰੋਡ ਵੱਲ ਹੀ ਗਏ ਆ ਜੀ ਉਹ
ਦੋਨੋਂ ਫਾਇਰ ਉਹਨਾਂ ਦੇ ਹੀ ਲੱਗਿਆ?
ਦੋਨੇ। ਇੱਕ ਦਾ ਤਾਂ ਮੈਂ ਦੇਖਿਆ ਹੀ ਹੈ ਵੀ ਉਹਦੀ ਢੂਹੀ ਤੇ ਵੱਜਿਆ ਸੀਗਾ ਅੰਕਲ ਜੀ ਦੇ।
ਹੂੰ। ਤੇ ਸਮਾਨ ਤੁਹਾਡੇ ਤੋਂ ਲੈਣ ਆਏ ਸੀ?
ਉਹ ਦੁੱਧ ਲੈ ਕੇ ਆਉਂਦੇ ਹੁੰਦੇ ਆਪਣੇ ਤੋਂ ਡੇਲੀ, ਮਤਲਬ 2 ਕਿਲੋ।
ਹਾਂ। ਕਿੰਨੇ ਵਜੇ ਦੀ ਘਟਨਾ ਹੈ?
ਆ ਬਸ ਅੱਧਾ ਕੁ ਘੰਟਾ ਹੀ ਹੋਇਆ ਜੀ।
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ ਬੰਦੇ ਦੀ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ, ਤੋਂ 25-26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਸਰ, ਪਤਾ ਲੱਗਿਆ ਜੀ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ? ਉਮਰ ਕਿੰਨੀ ਹੈਗੀ ਜੀ ਸਰ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਹਾਂ।
ਕੈਨੇਡਾ ਦੇ ਅੰਦਰ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਇਹ ਐਕਸਪਾਇਰ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨਾਂ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਤੇ।
ਕਿੰਨੀ ਕੁ ਦੇਰ ਹੋਈ ਰਿਟਾਇਰ ਹੋਏ ਨੂੰ ਸਰ, ਕਿੰਨੇ ਦੱਸ?
ਸਰ, ਜਿਸ ਤਰ੍ਹਾਂ ਤੇ
ਨਾ, ਉਹਦੇ ਬਾਰੇ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ।
ਦੋ ਫਾਇਰ ਕੀਤੇ ਉਹਨੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਤੇ ਬੂਥ ਹੀ ਬਣਾਇਆ, ਪੋਲਿੰਗ ਬੂਥ ਹੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਹੈਗਾ ਸਰ।
ਵੀ ਟਾਵਰ ਉੱਤੇ ਲਿਖਿਆ।